ਕੋਲ ਮੇਰੇ ਪੈਸੇ, ਮੈਂ ਪੈਸੇ ਨਾ ਦਿੰਨਾ ਉਹਨਾਂ ਦੇ, ਉਹਨਾਂ ਦੇ ਤੇਲ ਦੇ।
ਇਹਨੂੰ ਫੇਰ ਲੈਣ ਆਏ ਆ। ਤੂੰ ਨਾਲ ਤੂੰ ਉੱਥੇ ਨਾ- ਅੱਛਾ, ਤੂੰ ਆਨੰਦਪੁਰੋਂ ਆ ਕੇ ਤੇਲ ਪਾਉਣ ਕੇ ਤੇ ਤੂੰ ਇੱਥੇ ਆਇਆ ਤੂੰ। ਤੇਰੇ ਤੋਂ ਅੱਗ ਲੱਗਦੀ ਪੰਪ ਨੂੰ?
ਉਹ ਉਹ ਤੇ ਤੇ ਕੀ
ਨਿਹੰਗ ਬਾਣੇ ਦੇ ਵਿੱਚ ਆਏ ਮੁੰਡਿਆਂ ਦੇ ਵੱਲੋਂ ਪੈਟਰੋਲ ਪੰਪ ਦੇ ਮਾਲਕ ਦੇ ਮੁੰਡੇ ਦਾ ਗੁੱਟ ਵੱਢ ਦਿੱਤਾ ਗਿਆ ਤੇ ਪੈਟਰੋਲ ਪੰਪ ਤੇ ਕੰਮ ਕਰਦੇ ਜੁਗਰਾਜ ਸਿੰਘ ਦਾ ਕਹਿਣਾ ਹੈ ਕਿ ਮੇਰੇ ਨਾਲ ਕੰਮ ਕਰਦੇ ਸਾਥੀ ਕੋਲੋਂ ਦੋ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਵਿਅਕਤੀਆਂ ਨੇ ਸਪਲੈਂਡਰ ਮੋਟਰਸਾਈਕਲ ਦੇ ਵਿੱਚ ਇੱਕ ਹਜ਼ਾਰ ਦਾ ਤੇਲ ਪਵਾ ਲਿਆ। ਜਦ ਉਸਨੇ ਉਹਨਾਂ ਕੋਲੋਂ ਪੈਸੇ ਮੰਗੇ ਤਾਂ ਉਹਨਾਂ ਨੇ ਗੂਗਲ ਪੇ ਕਰਨ ਦੇ ਲਈ ਕਿਹਾ, ਪਰ ਗੂਗਲ ਪੇ ਕਰਨ ਦੀ ਬਜਾਏ ਉਹ ਤੇਜ਼ੀ ਦੇ ਨਾਲ ਮੋਟਰਸਾਈਕਲ ਭਜਾ ਕੇ ਲੈ ਗਏ ਨੇ। ਉਸ ਵਕਤ ਨਿਹੰਗ ਬਾਣੇ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਦੀ ਗਿਣਤੀ ਤਿੰਨ ਸੀ ਤੇ ਉਹ ਇੱਕ ਸਾਥੀ ਨੂੰ ਪੰਪ ਤੋਂ ਥੋੜੀ ਦੂਰ ਉਤਾਰ ਕੇ ਤੇਲ ਪਵਾਉਣ ਆਏ ਸਨ। ਤਾਂ ਜੁਗਰਾਜ ਦਾ ਇਹ ਕਹਿਣਾ ਹੈ ਕਿ ਪੈਟਰੋਲ ਪੰਪ ਦੇ ਮਾਲਕ ਦਾ ਲੜਕਾ ਗੁਰਕੀਰਤ ਕਿਸੇ ਕੰਮ ਤੋਂ ਆ ਰਿਹਾ ਸੀ। ਜਦ ਅਸੀਂ ਰੌਲਾ ਪਾਇਆ ਤਾਂ ਗੁਰਕੀਰਤ ਨੇ ਫਰਾਰ ਹੋਏ ਲੁਟੇਰਿਆਂ ਦਾ ਪਿੱਛਾ ਕਰਕੇ ਉਹਨਾਂ ਨੂੰ ਰੋਕਿਆ ਤਾਂ ਇੱਕ ਲੁਟੇਰੇ ਨੇ ਕਿਰਪਾਨ ਦੇ ਨਾਲ ਹਮਲਾ ਕਰਕੇ ਉਸ ਦਾ ਗੁੱਟ ਵੱਢ ਦਿੱਤਾ। ਤਾਂ ਜ਼ਖਮੀ ਗੁਰਕੀਰਤ, ਜਿਸ ਨੂੰ ਕਿ ਹਸਪਤਾਲ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ, ਤੇ ਉਹਨਾਂ ਦੱਸਿਆ ਕਿ ਨਿਹੰਗ ਬਾਣੇ ਦੇ ਵਿੱਚ ਆਏ ਲੁਟੇਰਿਆਂ ਦੇ ਇੱਕ ਸਾਥੀ ਨੂੰ ਲੋਕਾਂ ਨੇ ਮੌਕੇ ਤੇ ਫੜ ਲਿਆ ਤੇ ਪੁਲਿਸ ਹਵਾਲੇ ਕਰ ਦਿੱਤਾ। ਥਾਣਾ ਮੁਖੀ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਦੋਸ਼ੀਆਂ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਜਲਦ ਕਾਬੂ ਕੀਤਾ ਜਾਵੇਗਾ।
ਨਾ ਇਹ
ਆਨੰਦਪੁਰੋਂ ਪਾਉਣ ਤੇ ਇਹਨੂੰ ਤਾਰ ਕੇ ਗਏ ਆ, ਮੁੜ ਕੇ ਤੇਲ ਪਵਾਇਆ ਵਾ, ਤੇਲ ਪਵਾਇਆ ਵਾ, ਤੇਲ ਪਵਾ ਕੇ ਭੱਜੇ ਬੰਦੇ, ਤੇਲ ਪਵਾ ਕੇ ਬ- ਬੰਦੇ ਭੱਜੇ ਨਾ, ਮੁੜ ਕੇ ਕੋਈ ਵਾਪਸ ਮੁੜੇ, ਫਿਰ ਇਹਨੂੰ ਲੈਣ ਆਏ ਆ, ਇਹਨੂੰ ਫੇਰ ਲੈਣ ਆਏ ਆ।
ਮੈਂ ਯਾਰ ਪੈਸਿਆਂ ਦਾ ਨਾ ਪਵਾ ਕੇ ਦਿੰਨਾ ਉਹਨਾਂ ਨੂੰ। ਮੇਰੇ ਬਾਬਾ ਮੇਰੇ ਕੋਲ ਕੋਲ ਮੇਰੇ ਪੈਸੇ, ਮੈਂ ਪੈਸੇ ਨਾ ਦਿੰਨਾ ਉਹਨਾਂ ਦੇ, ਉਹਨਾਂ ਦੇ ਤੇਲ ਦੇ।
ਤੂੰ ਨਾਲ ਤੂੰ ਉੱਥੇ ਨਾ- ਅੱਛਾ, ਤੂੰ ਆਨੰਦਪੁਰੋਂ ਆ ਕੇ ਤੇਲ ਪਾਉਣ ਕੇ ਤੇ ਤੂੰ ਇੱਥੇ ਆਇਆ ਤੂੰ। ਤੇਰੇ ਤੋਂ ਅੱਗ ਲੱਗਦੀ ਪੰਪ ਨੂੰ?
ਉਹ ਉਹ ਤੇ ਤੇ ਕੀ ਉਹਨਾਂ ਨੂੰ ਉੱਥੇ ਜਾ ਕੇ ਚੇਤਾ ਆਇਆ, ਆਂਦੇ ਅਸੀਂ ਤੇਲ ਪਵਾ ਲਿਆਈਏ, ਉੱਥੇ ਜਾ ਕੇ ਚੱਲ ਬਾਬਾ ਮੈਂ ਚੜਾ ਕੇ।
ਤੇਰੇ ਤੋਂ ਉਹਨੇ ਪੰਪ ਨੂੰ ਅੱਗ ਲੱਗਦੀ ਆ? ਪੰਪ ਨੂੰ, ਅੱਛਾ, ਉੱਥੇ ਜਾ ਕੇ ਚੇਤਾ ਆਇਆ।
ਵੀਰ ਜੀ, ਕੀ ਵਾਪਰਿਆ?
ਭਾਜੀ, ਇਹ ਤਿੰਨ ਬੰਦੇ ਆਏ ਆ ਘੁਮਾਣਾ ਵੱਲੋਂ, ਤੇਲ ਪਵਾਇਆ ਇਹਨਾਂ ਨੇ, ਇਹਨੂੰ ਇਹਨੂੰ ਵੀ ਇਹਨੂੰ ਬੰਦੇ ਨੂੰ ਰਾਹ 'ਚ ਤਾਰ ਗਏ ਆ, ਇਹਦੇ ਨਾਲ ਦੇ ਦੋ ਸਾਥੀ ਇਹਦੇ, ਠੀਕ ਆ ਜੀ।
ਹਾਂਜੀ।
ਉਹ ਦੋ ਸਾਥੀ ਨੇ ਇੱਥੋਂ ਇਹਨਾਂ ਨੇ ਤੇਲ ਪਾਇਆ ਹਜ਼ਾਰ ਰੁਪਏ ਦਾ, ਦੁਕੋਏ ਵੱਲ ਨੂੰ ਭੱਜੇ ਆ। ਮੈਂ ਇਹਨਾਂ ਦੇ ਮਗਰ ਗਿਆ ਵਾਂ, ਉਹਨਾਂ ਦੇ ਮਗਰ ਗਿਆ ਤੇ ਉਹ ਬੰਦੇ ਦੁਕੋਏ ਫੇਰ ਵਾਪਸ ਮੁੜੇ ਇਹਨੂੰ ਲੈਣ ਵਾਸਤੇ, ਤੇ ਸਾਡੇ ਇੱਕ ਬੰਦੇ ਦਾ ਉਹਨੇ ਹੱਥ
ਹੂੰ ਹੂੰ
ਮੈਂ ਨਹੀਂ ਯਾਰ ਉਹਨਾਂ ਦੇ ਨਾਲ
ਵੜਤਾ ਜੇ, ਠੀਕ ਹੈ ਨਾ। ਉਹ ਦੋ ਮੌਕੇ ਤੇ ਫਰਾਰ ਹੋ ਗਏ ਜੇ ਤੇ ਆਹ ਸਾਡੇ ਕਾਬੂ ਆ ਗਿਆ ਜੇ। ਤੇ ਇਹ ਪਿੰਡ ਆਪਣਾ ਧੂਲਕਾ ਦੱਸਦਾ ਪਿਆ ਜੇ।
ਗੋ ਇਹ ਤੇਲ ਕਿੰਨਾ ਕਿੰਨੇ ਦਾ ਪਾਇਆ ਇਹਨਾਂ?
ਹਜ਼ਾਰ ਰੁਪਏ ਦਾ ਭਾਜੀ, ਸ- ਸਪਲੈਂਡਰ ਮੋਟਰਸਾਈਕਲ ਦੇ ਵਿੱਚ ਪਾਇਆ ਚਲੋ।
ਸਪਲੈਂਡਰ 'ਚ, ਮੋਟਰਸਾਈਕਲ 'ਚ, ਠੀਕ ਹੈ ਜੀ।
ਹਾਂਜੀ, ਕਾਲੇ ਰੰਗ ਦਾ ਮੋਟਰਸਾਈਕਲ ਸੀ।
ਹਾਂਜੀ ਹਾਂਜੀ।
ਹਾਂਜੀ ਭਾਜੀ, ਮੇਰਾ ਨਾਮ ਮਨਪ੍ਰੀਤ ਸਿੰਘ
ਤੁਹਾਡਾ ਨਾਂ ਕੀ ਵੀਰ ਜੀ?
ਮੇਰਾ ਨਾ
ਜੀ,
ਇਹ ਪੰਪ ਦਾ ਨਾਂ ਕੀ ਹੈ?
ਸਿਕੰਦਰ ਸਿੰਘ ਦਾ ਪੰਪ, ਬਾਬਾ ਨਾਮਦੇਵ ਫਿਲਿੰਗ ਸਟੇਸ਼ਨ।
ਬਾਬਾ ਬਾਬਾ ਨਾਮਦੇਵ ਫਿਲਿੰਗ।
ਮੈਂ ਤੇ ਪਿੰਡ ਚੱਲਿਆ ਸੀ ਯਾਰ।
ਹੁਣ ਉਹ ਜਿਹੜਾ ਮੁੰਡਾ ਜਿਹਦੇ ਸੱਟ ਲੱਗੀ, ਉਹ ਕਿੱਥੇ ਖੜਿਆ ਜੇ?
ਭਾਜੀ, ਉਹਨਾਂ ਨੂੰ ਘੁਮਾਣੀ ਖੜਿਆ ਜੇ, ਹਸਪੀਟਲ ਖੜਿਆ।
ਠੀਕ ਹੈ, ਤੇ ਪੁਲਿਸ ਨੂੰ ਇਨਫਾਰਮ ਕਰਤਾ ਤੁਸੀਂ?
ਸਿੰਘ ਵੀ। ਹਾਂਜੀ ਹਾਂਜੀ ਭਾਈ, ਪੁਲਿਸ ਨੂੰ ਇਨਫੋਰਮ ਕੀਤਾ, ਕਹਿੰਦੇ ਆਉਣ ਲੱਗੇ ਸੀ ਪੰਪ ਤੇ।
ਪੁਲਿਸ ਨੂੰ ਇਨਫਾਰਮ ਕਰਤਾ? ਕਦੋਂ ਦਾ ਕਦੋਂ ਦੀ ਇਹ ਵਾਰਦਾਤ ਹੋਈ, ਕਿੰਨਾ ਚਿਰ ਹੋ ਗਿਆ?
ਭਾਜੀ, ਇਹ ਕੁਝ ਵੀਹ ਕੁ ਮਿੰਟ ਹੋ ਗਏ ਜੇ।
ਸਰਜ।
ਪਿੰਡ ਕਿਹੜਾ?
ਧੂਲਕਾ।
ਕੰਮ ਕਰਦਾ?
ਕੰਮ ਮੋਟਰਸਾਈਕਲਾਂ ਦਾ।
ਮੋਟਰਸਾਈਕਲਾਂ ਦਾ। ਤੇ ਆ- ਆਇਆ ਕਿੱਥੋਂ ਆਣ ਤੂੰ?
ਹੁਣ ਮੈਂ ਬਾ ਉੱਥੇ ਅਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ।
ਚੰਗੇ ਦਰਸ਼ਨ ਕਰਨ ਗਿਆ, ਇੱਥੇ ਹੱਥ ਕਿਉਂ ਵੱਢਿਆ, ਗੁੱਟ ਕਿਉਂ ਵੱਢਿਆ ਉਹਦਾ?
ਉਹ ਤੇ ਬਾਬਾ ਮੈਂ ਤਾਂ ਉਹਨਾਂ ਦੇ ਨਾਲ ਬਹਿ ਕੇ ਆਇਆ, ਹੁਣ ਮੈਨੂੰ ਥੋੜੀ ਨਿਵਾਕਫ ਨਹੀਂ, ਮੈਨੂੰ ਥੋੜੀ ਪਤਾ ਹੁਣ ਆਹ ਕੰਮ ਕਰਨਾ।
ਉਹ ਵਾਕਿਫ ਆ ਤੇਰੇ? ਚਲੋ।
ਮੇਰੇ ਛੋਟੇ ਭਰਾ ਦਾ ਪੈਟਰੋਲ ਪੰਪ ਆ, ਨਾਲ ਮੈਂ ਗੁਰਕੀਰਤ ਸਿੰਘ ਪਾਰਟਨਰ ਆ।
ਅੱਛਾ ਜੀ। ਠੀਕ ਹੈ ਜੀ।
ਤੇ ਮੈਂ ਜਦੋਂ ਇੱਥੇ ਘ- ਘਟਨਾ ਹੋਈ, ਉਸ ਵੇਲੇ ਫੋਨ ਗਿਆ ਵਾ ਤੇ ਮੈਂ ਉਸੇ ਵੇਲੇ ਆ ਗਿਆ ਵਾਂ।
ਅੱਛਾ ਜੀ। ਹਾਂਜੀ।
ਤੇ ਇਹਨਾਂ ਨੇ ਮਤਲਬ ਤਿੰਨਾਂ ਨਿਹੰਗਾਂ ਨੇ ਤੇਲ ਪਵਾਇਆ ਵਾ ਤੇ ਕਹਿੰਦੇ ਵੀ ਗੂਗਲ ਪੇ ਕਰ ਦਿੰਦੇ ਆ, ਤੇ ਮੁੜ ਕੇ ਲਿਖ ਕੇ ਜੋ ਦੌੜੇ, ਇੱਕ ਨੂੰ ਨਾ ਧਾਰ ਦਿੱਤਾ ਜਿਹਦੇ ਕੋਲ ਡੰਡੇ ਛੋਟੇ ਹਥਿਆਰ ਹੀ ਜਿਹਦੇ ਕੋਲ, ਉਹ ਦੁਬਾਰਾ ਉਹਨੂੰ ਲੈਣ ਆਏ ਆ ਜਦੋਂ ਪੈਟਰੋਲ ਪੰਪ ਦੇ ਲਾਗੋਂ, ਤੇ ਸਾਡੇ ਬੰਦੇ ਪਬਲਿਕ ਪੈ ਗਈ ਆ ਤੇ ਉਹਨਾਂ ਨੇ ਬੰਦੇ ਦਾ ਆਪਣੇ ਗੁਰਕੀਰਤ ਸਿੰਘ ਦਾ ਜਿਹੜਾ ਵਾ ਭੱਜ ਗਏ, ਮੁੜ ਕੇ ਵਾਪਸ ਇੱਕ ਬੰਦਾ ਰਹਿ ਗਿਆ ਨਾ, ਉਹਨੂੰ ਲੈਣ ਆਏ ਆ।
ਅੱਛਾ ਜੀ। ਅੱਛਾ ਜੀ। ਹਾਂ। ਅੱਛਾ। ਤੇਲ ਪਾ ਕੇ ਪਹਿਲਾਂ ਭੱਜ ਗਏ ਆ? ਅੱਛਾ। ਉਹ ਫਿਰ ਜਿਹੜਾ ਜਿਹੜੇ ਲੈਣ ਆਏ ਉਹਨਾਂ ਨੇ ਹਥਿਆਰ ਨਾਲ ਕੀਤਾ ਹਮਲਾ ਕਿ ਜਾਂ ਜਿਹੜਾ ਰਹਿ ਗਿਆ ਸੀ?
ਨਹੀਂ ਜਿਹੜਾ ਨਹੀਂ ਜਿਹੜਾ ਜਿਹੜੇ ਲੈਣ ਆਏ ਵਾਪਸ ਉਹਨਾਂ ਨੇ ਉਹਨਾਂ ਨੇ ਹਮਲਾ ਕੀਤਾ।
ਅ- ਉਹਨਾਂ ਨੇ ਹਮਲਾ ਕੀਤਾ। ਇਹ ਜਿਹੜੀ ਗੁੱਟ ਤੇ ਸੱਟ ਲੱਗੀ, ਕਾਫੀ ਜ਼ਿਆਦਾ ਵੱਢਿਆ ਗਿਆ?
ਬਹੁਤ ਜ਼ਿਆਦਾ ਹੱਥ ਕਾਫੀ ਵੱਢਿਆ ਗਿਆ ਜੀ।
ਕਿਹੜੇ ਹਸਪਤਾਲ ਲੈ ਕੇ ਗਏ ਨੇ?
ਅਮਨਦੀਪ ਲੈ ਕੇ ਗਏ ਉਹਨੂੰ।
ਕਿੰਨੀ ਕੁ ਉਮਰ ਹੈ ਜਿਨ੍ਹਾਂ ਦੇ ਸੱਟ ਲੱਗੀ ਹੈ?
ਉਹਦੀ ਉਮਰ ਹੋਣੀ ਹੈ ਜੀ ਚੌਵੀ ਪੱਚੀ ਸਾਲ ਦੇ, ਤੇਈ ਚੌਵੀ ਸਾਲ ਦੇ ਲਗਭਗ।
ਜਿਹੜੇ ਮਾਲਕ ਨੇ ਉਹਨਾਂ ਦਾ ਬੇਟਾ ਹੈ?
ਇਹ ਨਹੀਂ ਮਾਲਕ, ਮਤਲਬ ਜਿਹੜੇ ਸਾਡੇ ਮਾਮੇ ਦਾ ਪੋਤਾ ਵਾ, ਉਹ ਵੀ ਨਾਲ ਪਾਰਟਨਰ ਆ ਮੇਰੇ ਬ੍ਰਦਰ ਦੇ ਨਾਲ ਪਾਰਟਨਰ ਵਾ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਆਪਣੇ ਪਿਆਰੀ ਸਾਹਿਬ ਵੀ ਇਹ ਦਿਨੋਂ ਦਿਨ ਘਟਨਾਵਾਂ ਵੱਧ ਰਹੀਆਂ, ਕੱਲ ਵੀ ਕਤਲ ਹੋਇਆ ਪੈਟਰੋਲ ਪੰਪ ਤੇ?
ਇਹ ਜੀ ਜੋ ਜੋ ਹਾਲਾਤ ਹੁਣ ਹੋ ਗਏ ਨਾ, ਇਹੋ ਜਿਹੇ ਹਾਲਾਤ ਕਦੀ ਹੋਏ ਨਹੀਂ, ਇਹੋ ਜਿਹੇ ਹਾਲਾਤ ਨਹੀਂ ਕਦੀ ਹੋਏ। ਹੁਣ ਤੇ ਕੋਈ ਸੇਫ ਨਹੀਂਗਾ, ਦੁਕਾਨ ਚਾਰ ਵਜੇ ਪੰਜ ਵਜੇ ਨਿਕਲ ਕੇ ਵੀ ਸੇਫ ਸੇਫ ਨਹੀਂਗਾ।
ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ ਹੁਣ ਤੋਂ ਇੱਕ ਘੰਟਾ ਪਹਿਲੋਂ ਦੀ ਗੱਲ ਆ ਤਕਰੀਬਨ, ਨੀਅਰ ਅਬਾਊਟ।
ਦੋ ਨਿਹੰਗ ਆਏ ਆ, ਇੱਕ ਨੂੰ ਪਿੱਛੇ ਤਾਰਤਾ ਕਿਤੇ ਤੇ ਉਹ ਤਿੰਨ ਜਣੇ ਉਹ ਰਾਹ 'ਚ ਜਦੋਂ ਘੇਰੇ ਉਦੋਂ ਦੱਸਿਆ ਵੀ ਇੱਥੇ ਦੋ ਜਣੇ ਆਏ ਆ ਤੇ ਹਜ਼ਾਰ ਰੁਪਈਏ ਦਾ ਤੇਲ ਪਾਇਆ ਵਾ।
ਹਾਂਜੀ। ਅੱਛਾ, ਤਿੰਨ ਜਾਣੇ ਸੀ? ਅੱਛਾ ਜੀ। ਅੱਛਾ।
ਤੇ ਉਹ ਆਂਦੇ ਗੂਗਲ ਪੇ ਕਰਨੀ, ਦੂਜੇ ਮੁੰਡੇ ਨੇ ਗਾੜੀ ਹੋਏ ਆ।
ਹਾਂ।
ਤੇ ਉਹ ਜਦੋਂ ਹੋਣ ਲੱਗੇ ਤੇ ਮੁੜ ਕੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ, ਮਗਰ ਮੋਟਰਸਾਈਕਲ ਆਇਆ
ਹਾਂ।
ਤੇ ਰਾਹ 'ਚ ਇੱਕ ਨਿਹੰਗੀ ਸੀ, ਉਹਨੂੰ ਘੇਰਿਆ, ਉਹਨੂੰ ਲੈਣ ਆਉਣ ਪਿੱਛੋਂ ਲੈਣ ਆਏ ਆ ਪੀਲੋਂ, ਫੇਰ ਵੇਖ ਕੇ ਵਾਪਸੀ ਮੁੜ ਗਏ ਆ।
ਹਾਂ।
ਤੇ ਫੇਰ ਇਹਨੂੰ ਘੇਰਿਆ ਤੇ ਗਾੜੀ ਜਾ ਕੇ ਮੁੰਡਾ ਜਿਹੜਾ ਮਾਲਕੀ ਹੋਣ ਡਿਆ ਉਹਦੇ, ਉਹ ਗੁਰਕੀਰਤ
ਕਿਹੜਾ, ਕੀ ਨਾਂ ਸੀ ਉਹਦਾ? ਪੁੱਤਰ
ਸਾਹਿਬ ਸਿੰਘ ਬਾਗੇ।
ਪਿੰਡ?
ਉਹ ਉਹਦੇ ਜ਼ਿਆਦਾ ਗੁੱਟ ਦੇ ਉੱਤੇ ਫਿਰ
ਹਾਂ, ਉਹ ਉਹਦੇ ਮਾਰੀ ਆ, ਉਹ ਗੱਡੀ ਦੇ ਵਿੱਚ ਆਉਣ ਡੇ ਸੀ, ਉਹ ਨਾਲ ਉਹਦੀ ਭੂਆ ਸੀ, ਉਹ ਜਦੋਂ ਉਤਰਿਆ ਜਦੋਂ,
ਐਸਾ ਉਹਨਾਂ ਨੇ ਗਾੜੀਓ ਘੇਰਿਆ ਜਦੋਂ।
ਕਿੰਨੀ ਕੁ
ਇਹ ਜਿਹੜਾ
ਹਾਂ
ਸੱਟ ਲੱਗੀ?
ਹਮਲਾ ਕੀਤਾ ਇੱਕੋ ਨਿਹੰਗ ਨੇ ਕੀਤਾ ਜਾਂ ਤਿੰਨਾਂ ਨੇ ਕੀਤਾ?
ਜਦੋਂ ਘੇਰਿਆ। ਨਹੀਂ ਤਿੰਨ ਹੀ, ਦੋ ਹੀ, ਦੋਵਾਂ ਨੇ ਕੀਤਾ, ਉਹ ਉੱਥੇ ਹੀ ਬਸ ਜਿਹੜਾ ਹੋਇਆ। ਅਸੀਂ ਤਾਂ ਇੱਥੇ ਰਹਿ ਗਏ ਨਾ, ਅਸੀਂ ਕਿਹੜਾ ਉੱਥੇ ਪਹੁੰਚੇ ਨਹੀਂ।
ਅੱਛਾ। ਹਾਂ।
ਤੀਜਾ ਸਾਥੀ ਕਿੱਦਾਂ ਕਿੱਦਾਂ ਫੜਿਆ ਤੁਸੀਂ ਫਿਰ ਉਹਦਾ?
ਉਹ ਇੱਥੇ ਰਾਹ 'ਚ ਹੀ, ਉਹ ਆਂਦਾ ਮੈਂ ਡਾਂਗਾ ਫੜਾਈਆਂ ਵਾ।
ਅੱਛਾ, ਉਹਨੂੰ ਉਤਾਰ ਕੇ ਪਿੱਛੇ ਵੀ।
ਹਾਂ, ਪਿੱਛੇ ਤਾਰ ਕੇ ਫੇਰ ਉਹਨੂੰ ਚੜਾਉਣ ਪਾਉਣਾ ਸੀ।
ਤਿੰਨਾਂ ਜਣਿਆਂ ਕੋ ਦੌੜਿਆ ਨਹੀਂ ਜਾਣਾ।
ਇਹ ਦੱਸਿਆ ਕਿਹੜੇ ਪਿੰਡ ਦਾ ਜਿਹੜਾ ਫੜਿਆ ਵਾ, ਕਿਹੜੇ ਪਿੰਡ ਦਾ ਇਹ?
ਅਜੇ ਪਤਾ ਨਹੀਂ, ਦੱਸਿਆ ਨਹੀਂ ਉਹਨੇ।
ਅੱਛਾ ਜੀ। ਇਹ ਵੀ ਤੁਸੀਂ ਫੜ ਕੇ ਫੜਾਇਆ ਪੁਲਿਸ ਨੂੰ?
ਹਾਂਜੀ।
ਮਸਲਾ ਇਹ ਹੈ ਕਿ ਉਹ ਤਿੰਨ ਨਿਹੰਗ ਸੀਗੇ, ਇੱਕ ਨੂੰ ਅੱਗੇ ਇਹਨਾਂ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋਲ ਇੱਕ ਹਜ਼ਾਰ ਰੁਪਈਏ ਦਾ ਤੇਲ ਪਾਇਆ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ। ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਉਹਨੇ ਚਿਰ ਚੋਂ ਮੋਟਰਸਾਈਕਲ ਲੈ ਕੇ ਚਲੇ ਗਏ। ਇਹਨੇ ਉਹਦਾ ਪਿੱਛਾ ਕੀਤਾ, ਇਹਨਾਂ ਦੀ ਜਾਮਤ ਹੋਈ, ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਆ, ਸੱਟ ਲੱਗੀ ਆ, ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜਿਹੜੇ ਜਿਹਦੇ ਕਿਰਪਾਨ ਵੱਜੀ ਆ ਗੁੱਟ ਤੇ, ਇਹ ਕੌਣ ਸੀ?
ਇਹ ਗੁਰਕੀਰਤ ਸਿੰਘ ਸੀਗਾ, ਇਹਨਾਂ ਦੱਸਿਆ ਪਿੰਡ ਬਾਘਿਆਂ ਦਾ, ਇਹ ਪਾਰਟਨਰਸ਼ਿਪ ਹੈ ਇਹਦੀ ਪੈਟਰੋਲ ਪੰਪ ਵਿੱਚ।
ਅੱਛਾ ਜੀ। ਹੁਣ ਕਿੱਥੇ ਲੈ ਕੇ ਗਏ ਨੇ ਜੀ ਉਹਨੂੰ?
ਇਹ ਇਹਨਾਂ ਦੇ ਦੱਸਣ ਮੁਤਾਬਕ ਇਹ ਅੰਮ੍ਰਿਤਸਰ ਲੈ ਗਏ,
ਇਹ ਜਿਹੜੇ ਤਿੰਨ ਨਿਹੰਗ ਸੀ, ਇਹ ਮੋਟਰਸਾਈਕਲ ਤੇ ਸੀ?
ਇਹਨਾਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਤੇ।
ਇਹ ਜਿਹੜਾ ਕਾਬੂ ਕੀਤਾ, ਲੋਕਾਂ ਨੇ ਕਾਬੂ ਕਰ ਲਿਆ ਜੀ ਮਗਰੋਂ ਕਿ ਜਾਂ ਉਹਨਾਂ ਨੇ ਜਿਹਦੇ ਗੁੱਟ ਤੇ ਸੱਟ ਲੱਗੇ ਨੇ?
ਇਹਦੇ ਬਾਰੇ ਬਾਅਦ ਚ ਦੱਸ ਦਿੰਦੇ ਜੀ।